ਅੰਮ੍ਰਿਤਸਰ LokSabhaseat ਜਿਹੜੀ ਕਾਫੀ ਦਿਲਚਸਪ ਵੇਖਣ ਨੂੰ ਮਿਲੀ। ਇਸ ਵਾਰ ਜਿਹੜੇ ਨੇ ਕਾਂਗਰਸ ਨੇ ਜਿਹੜੀ ਤੀਸਰੀ ਵਾਰ ਫਿਰ ਤੋਂ ਜਿਹੜੀ ਬਾਜੀ ਮਾਰੀ ਹੈ ਅਤੇ ਜਿਹੜੀ ਖਾਸ ਕਰਕੇ ਜੇ ਆਪਾਂ ਗੱਲ ਕਰਦੇ ਹਾਂ ਝਾੜੂ ਅਤੇ ਫੁੱਲ ਨੂੰ ਇੱਕ ਵੱਡੀ ਜਿਹੜੀ ਹਾਰ ਜਿਹੜੀ ਮਿਲੀ ਹੈ ਅਤੇ ਆਪਾਂ ਗੱਲਬਾਤ ਕਰਾਂਗੇ ਕੀ ਕਾਰਨ ਰਹੇ ਨੇ ਇਹਨਾਂ ਦੇ ਕਿ ਜਿਹੜੀ ਇਸ ਵਾਰ ਕਾਂਗਰਸ ਨੇ ਇੱਕ ਵਾਰ ਫਿਰ ਜਿਹੜੀ ਆਪਣੀ ਜਿੱਤ ਹਾਸਲ ਕੀਤੀ ਹੈ। ਸੋ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਮਿਤ ਖੰਨਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਨ ਲਈ ਪਹੁੰਚੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ ਜਾਨਣਾ ਚਾਹਾਂਗੇ ਕੀ ਕਾਰਨ ਰਹੇ ਨੇ ਕਿ ਕਾਂਗਰਸ ਨੇ ਤੀਸਰੀ ਵਾਰ ਇੱਕ ਵਾਰ ਫਿਰ ਜਿਹੜੀ ਆਪਣੀ ਜਿਹੜੀ ਇੱਥੇ ਜਿੱਤ ਲਿੱਤੀ ਹੈ ਅਤੇ ਅੰਮ੍ਰਿਤਸਰ ਕਹਿਣ ਨੂੰ ਜਿਹੜਾ ਕਿਹਾ ਜਾਂਦਾ ਸੀਗਾ ਕਿ ਇੱਥੇ ਜਿਹੜੀ ਕੁਲਦੀਪ ਸਿੰਘ ਧਾਲੀਵਾਲ ਜਿਹੜੀ ਬਹੁਤ ਜ਼ਿਆਦਾ ਚਾਂਸਸ ਸੀਗੇ, ਬਟ ਇਸ ਵਾਰ ਉਹਨਾਂ ਨੇ ਵੀ ਜਿਹੜੀ ਇੱਕ ਵੱਡੀ ਜਿਹੜੀ ਹਾਰ ਜਿਹੜੀ ਪ੍ਰਾਪਤ ਕੀਤੀ ਹੈ।
ਜੀ ਬਿਲਕੁਲ, ਇਸ ਵਾਰ ਅਗਰ ਗੱਲ ਕੀਤੀ ਜਾਵੇ ਤਾਂ ਇਹ ਇੱਕ ਕਰਾਰੀ ਹਾਰ ਇਕੱਲੇ ਕੁਲਦੀਪ ਸਿੰਘ ਧਾਲੀਵਾਲ ਦੀ ਨਹੀਂ ਹੈ, ਬਲਕਿ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਮੰਨੀ ਜਾ ਰਹੀ ਹੈ, ਕਿਉਂਕਿ ਸਿੱਧੇ ਤੌਰ ਤੇ ਅਗਰ ਗੱਲ ਕਰੀਏ ਤਾਂ ਕੁਲਦੀਪ ਸਿੰਘ ਧਾਲੀਵਾਲ ਪੰਜਾਬ ਦੇ ਕੈਬਨਿਟ ਦੇ ਮੰਤਰੀ ਨੇ, ਤਾਂ ਮੰਤਰੀ ਹੋਣ ਦੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਫਰਜ਼ ਬਣਦਾ ਸੀ ਕਿ ਉਹ ਕੁਝ ਕਰਨ, ਲੇਕਿਨ ਬਿਲਕੁਲ ਉਹਨਾਂ ਨੂੰ ਸ਼ਹਿਰ ਦੇ ਲੋਕਾਂ ਨੇ ਮੂੰਹ ਨਹੀਂ ਲਾਇਆ। ਔਰ ਮੰਨ ਸਕਦੇ ਹੋ ਕਿ ਇਸ ਵੇਲੇ ਅੰਮ੍ਰਿਤਸਰ ਦੇ ਜਿਹੜੇ ਪੰਜ ਹਲਕੇ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਕੋਈ ਲੀਡ ਨਹੀਂ ਮਿਲੀ। ਚਾਰ ਹਲਕਿਆਂ ਦੇ ਵਿੱਚ ਤੇ ਬਹੁਤ ਕਰਾਰੀ ਹਾਰ ਹੋਈ ਹੈ ਤੇ ਪੰਜਵੇਂ ਹਲਕੇ ਸਾਊਥ ਦੇ ਵਿੱਚ ਮਹਿਜ ਕੁਝ ਵੋਟਾਂ ਦੇ ਨਾਲ ਉਹ ਜਿੱਤਦੇ ਨਜ਼ਰ ਆਏ ਨੇ। ਤਾਂ ਉਸ ਤੋਂ ਬਾਅਦ ਅਗਰ ਉਹਨਾਂ ਦੇ ਆਪਣੇ ਹਲਕੇ ਦੀ ਗੱਲ ਕਰੀਏ, ਕੁਲਦੀਪ ਸਿੰਘ ਧਾਲੀਵਾਲ ਦੀ ਆਪਣੇ ਹਲਕੇ ਦੀ ਗੱਲ ਕਰੀਏ, ਤਾਂ ਮਹਿਜ 5000 ਦੀ ਲੀਡ ਤੋਂ ਉਹ ਆਪਣਾ ਅਜਨਾਲਾ ਹਲਕਾ ਜਿੱਤੇ ਨੇ। ਔਰ ਉਸ ਅਜਨਾਲਾ ਹਲਕਾ ਜਿਹਨੂੰ ਕਹਿ ਰਹੇ ਸੀ ਕਿ ਇਹ ਸਾਡਾ ਇੱਕ ਬੜਾ ਮਾਡਲ ਹਲਕਾ ਹੈ, ਅਜਨਾਲਾ ਮਾਡਲ ਨੂੰ ਜਿਹੜਾ ਅਸੀਂ ਅੰਮ੍ਰਿਤਸਰ 'ਚ ਲੈ ਕੇ ਆਏ ਹਾਂ, ਤਾਂ ਇਹ ਮੁੱਖ ਕਾਰਨ ਰਿਹਾ। ਤਾਂ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਤਰ੍ਹਾਂ ਦਾ ਹਾਰਨਾ ਇਹ ਸਾਫ਼ ਸਾਬਤ ਕਰਦਾ ਹੈ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਅੱਜ ਇੰਨੀ ਕੁ ਬੈਂਕਰਪਸੀ ਹੈ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਨਹੀਂ ਕਰਦੇ। ਹਾਲਾਂਕਿ 300 ਯੂਨਿਟ ਬੱਤੀ ਦਾ ਜਿਹੜਾ ਫੈਕਟਰ ਸੀ, ਇੱਕ ਬਹੁਤ ਵੱਡਾ ਫੈਕਟਰ ਮੰਨਿਆ ਜਾ ਰਿਹਾ ਸੀ ਕਿ ਲੋਕ ਕਹਿ ਰਹੇ ਸੀ ਕਿ ਇਹਨਾਂ 300 ਯੂਨਿਟ ਬੱਤੀ ਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਇਆ, ਲੇਕਿਨ ਜਿਸ ਤਰੀਕੇ ਦੇ ਸ਼ਹਿਰ ਦੇ ਹਾਲਾਤ ਸੀ, ਜਿਸ ਤਰੀਕੇ ਨਾਲ ਸਾਰਾ ਸ਼ਹਿਰ 'ਚ ਕੂੜਾ ਕੂੜਾ ਹੋਇਆ ਹੋਇਆ ਸੀ, ਲੋਕਾਂ ਦੇ ਘਰਾਂ ਦੇ ਸੀਵਰੇਜ ਬਲੌਕ ਹੋ ਗਏ ਸੀ, ਔਰ ਇਹ ਜਿਹੜੇ ਕਾਰਨ ਰਹੇ, ਉਹਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਨੂੰ ਬਹੁਤ ਵੱਡੀ ਜਿਹੜੀ ਮਾਰ ਪਈ ਹੈ ਔਰ ਐਸਾ ਡੈਂਟ ਵੱਜਾ ਹੈ ਜਿਹੜਾ ਕਿ ਸ਼ਾਇਦ ਕੁਲਦੀਪ ਸਿੰਘ ਧਾਲੀਵਾਲ ਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਏਗਾ।
ਜੀ ਬਿਲਕੁਲ, ਆਪਾਂ ਗੱਲ ਕਰਦੇ ਹਾਂ ਜਦ ਵੀ ਆਮ ਆਦਮੀ ਪਾਰਟੀ ਨੇ, ਜਿੱਦਾਂ ਕਿ ਬਹੁਤ ਸਾਰੇ ਲੋਕ ਕਹਿ ਰਹੇ ਸੀਗੇ ਕਿ ਬੜੀਆਂ ਸਹੂਲਤਾਂ ਦਿੱਤੀਆਂ ਗਈਆਂ ਤੇ ਇਸ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਹੀ ਵੇਖਣ ਨੂੰ ਮਿਲੇਗੀ, ਬਟ ਬਿਲਕੁਲ ਹੀ ਜਿਹੜੇ ਨੇ ਜਿਹੜੇ ਆਪਾਂ ਕਹਿ ਸਕਦੇ ਹਾਂ ਇਲੈਕਸ਼ਨ ਪੋਲ ਤੇ ਬਿਲਕੁਲ ਬਦਲ ਗਏ, ਜਿਹੜੇ ਕਾਂਗਰਸ ਨੇ ਇਸ ਵਾਰ ਜਿਹੜੀ ਜਿੱਤ ਹਾਸਿਲ ਕੀਤੀ। ਤੇ ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਹਰ ਇੱਕ ਹਲਕਾ ਜਿੱਦਾਂ ਕਿ ਸਾਊਥ, ਸੈਂਟਰ ਤੇ ਵੈਸਟ, ਕਿਹੜੇ ਕਿਹੜੇ ਕਿੰਨੀ ਕਿੰਨੀ ਜਿਹੜੀ ਆ VOTING ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ?
ਬਿਲਕੁਲ, ਅਗਰ ਸੈਂਟਰਲ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਸੈਂਟਰਲ ਹਲਕੇ 'ਚ ਭਾਜਪਾ ਦੀ ਜਿੱਤ ਹੋਈ ਹੈ। ਇੱਥੋਂ ਤੱਕ ਕਿ ਜਿਹੜਾ ਵੈਸਟ ਹਲਕਾ ਉਹਦੇ 'ਚ ਵੀ ਭਾਜਪਾ ਆਪਣੀ ਜਿੱਤ ਹਾਸਲ ਕਰਨ 'ਚ ਕਾਮਯਾਬ ਹੋਈ ਹੈ, ਨਾਰਥ ਹਲਕੇ ਜਿੱਤ ਹਾਸਲ ਹੋਈ ਹੈ। ਪਰ ਵੱਡਾ ਸਵਾਲ ਹੈ ਕਿ ਵੋਟ ਜਿਹੜੀ ਸ਼ੇਅਰਿੰਗ ਹੁੰਦੀ ਨਾ ਹਮੇਸ਼ਾ ਜਦੋਂ, ਕਿਉਂਕਿ ਵਿਧਾਨ ਸਭਾ ਦੀ ਚੋਣ ਇੱਕ ਹਲਕੇ ਦੀ ਹੁੰਦੀ ਹੈ ਤੇ ਲੋਕ ਸਭਾ ਦੀ ਚੋਣ ਨੌ ਹਲਕਿਆਂ ਦੀ ਹੁੰਦੀ ਹੈ, ਨੌ ਹਲਕਿਆਂ ਦੀ ਵੋਟ ਕਾਊਂਟ ਹੋਣੀ ਹੁੰਦੀ ਹੈ ਔਰ ਇਸੇ ਕਾਊਂਟਿੰਗ ਦੇ ਵਿੱਚ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਫੇਲ ਹੋ ਗਈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਖਾਸ ਕਰਕੇ ਸ਼ਹਿਰਾਂ 'ਚ ਵੋਟ ਹੀ ਨਹੀਂ ਪਈ। ਅਗਰ BJP ਦੀ ਗੱਲ ਕਰੀਏ ਤੇ BJP ਨੂੰ ਸ਼ਹਿਰਾਂ 'ਚ ਵੋਟ ਜ਼ਰੂਰ ਪਈ, ਹਲਕੇ ਵੀ ਜਿੱਤੇ ਉਹਨਾਂ ਨੇ, ਲੇਕਿਨ ਪਿੰਡਾਂ 'ਚ ਜਾ ਕੇ ਉਹਨਾਂ ਨੂੰ ਬਹੁਤ ਮਾਰ ਪਈ। ਅਗਰ ਗੱਲ ਕਰੀਏ ਮਜੀਠੇ ਹਲਕੇ ਦੀ, ਮਜੀਠੇ ਹਲਕੇ 'ਚ ਵੀ ਉਹ ਹਾਰੇ, ਇਸ ਤੋਂ ਇਲਾਵਾ ਅਟਾਰੀ 'ਚ ਵੀ ਉਹ ਹਾਰੇ, ਰਾਜਾ ਸਾਂਸੀ 'ਚ ਵੀ ਹਾਰੇ ਤੇ ਅਜਨਾਲੇ 'ਚ ਵੀ ਹਾਰੇ। ਤਾਂ ਕੁੱਲ ਮਿਲਾ ਕੇ ਜਿਹੜੇ ਚਾਰ ਹਲਕਿਆਂ 'ਚ ਭਾਜਪਾ ਨੂੰ ਹਾਰ ਮਿਲੀ, ਭਾਜਪਾ ਦਾ ਇੱਕੋ ਹੀ ਮੁੱਦਾ ਸੀ ਜਿਹੜਾ ਕਿ ਧਰਮ ਦੇ ਨਾਂ ਦੇ ਉੱਤੇ ਉਹ ਗੱਲ ਕਰ ਰਹੇ ਸੀ, ਰਾਮ ਮੰਦਰ ਦੀ ਗੱਲ ਕਰ ਰਹੇ ਸੀ। ਲੋਕਾਂ ਨੇ ਉਹਨਾਂ ਨੂੰ ਐਕਸੈਪਟ ਕੀਤਾ, ਲੋਕਾਂ ਨੇ ਮੰਨਿਆ ਕਿ ਰਾਮ ਮੰਦਰ ਫੈਕਟਰ ਇਸ ਵਾਰ ਚੋਣਾਂ 'ਚ ਜ਼ਰੂਰ ਕੰਮ ਕੀਤਾ, ਲੇਕਿਨ ਉਹ ਫੈਕਟਰ ਜਿਹੜਾ ਹੈ ਉਹ ਪਾਰਟਿਕੂਲਰ ਇੱਕ ਇਲਾਕੇ 'ਚ ਸੀਗਾ, ਉਹ ਇੱਕ ਸ਼ਹਿਰੀ ਇਲਾਕੇ ਦੇ ਵਿੱਚ ਸੀਗਾ। ਅਗਰ ਗੱਲ ਕੀਤੀ ਜਾਵੇ ਕਿ ਜਿਹੜੇ ਥੋੜ੍ਹੇ ਬਹੁਤੇ ਸਲਮ ਇਲਾਕੇ ਸੀ, ਥੋੜ੍ਹੇ ਬਹੁਤੇ ਅਗਰ ਜਿਸ ਤਰ੍ਹਾਂ ਅਸੀਂ ਕਹੀਏ ਕਿ ਜਿਹੜੇ ਕਿ ਲੋਕਲ ਜਿਹੜੇ ਆਮ ਜਨਤਾ ਦੇ ਇਲਾਕੇ ਹੁੰਦੇ ਆ, ਜਿਹੜੇ ਮਿਡਲ ਕਲਾਸ ਫੈਮਲੀਜ਼ ਦੇ ਇਲਾਕੇ ਹੁੰਦੇ ਨੇ, ਉੱਥੇ ਰਾਮ ਮੰਦਰ ਜਿਹੜਾ ਫੈਕਟਰ ਕੰਮ ਨਹੀਂ ਕੀਤਾ, ਇਹ ਮੰਨ ਕੇ ਦਿੱਤਾ ਜਾਵੇ। ਜਿਹੜੇ ਕਿ ਪੌਸ਼ ਇਲਾਕੇ ਸੀ, ਜਿਹੜੇ ਕਿ ਅਸੀਂ ਕਹਿੰਦੇ ਆ ਕਿ ਅਪਰ ਮਿਡਲ ਕਲਾਸ ਜਿਹਨੂੰ ਅਸੀਂ ਕਹਿੰਦੇ ਆ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹੈ ਰਾਮ ਮੰਦਰ ਦਾ ਜਿਹੜਾ ਫੈਕਟਰ ਹੈ ਕੰਮ ਜ਼ਰੂਰ ਕੀਤਾ ਔਰ ਉਹਦੇ ਵਿੱਚ ਭਾਜਪਾ ਨੂੰ ਬਹੁਤ ਕਾਮਯਾਬੀ ਵੀ ਮਿਲੀ ਹੈ। ਲੇਕਿਨ ਭਾਜਪਾ ਕੇਵਲ ਉਸ ਵੋਟ ਬੈਂਕ ਨੂੰ ਲੈ ਕੇ ਚੱਲੀ। ਭਾਜਪਾ ਨੇ ਸੋਚਿਆ ਕਿ ਸ਼ਾਇਦ ਰਾਮ ਮੰਦਰ ਦਾ ਹੀ ਵੋਟ ਇੰਨਾ ਕੁ ਸਾਨੂੰ ਪੈ ਜਾਊਗਾ ਕਿ ਸਾਨੂੰ ਪਿੰਡਾਂ ਦੇ ਵੋਟਾਂ ਦੀ ਲੋੜ ਨਹੀਂ ਪੈਣੀ, ਲੇਕਿਨ ਨਹੀਂ, ਕਿਉਂਕਿ ਅੰਮ੍ਰਿਤਸਰ ਦੀ ਜਨਤਾ, ਅੰਮ੍ਰਿਤਸਰ ਦੇ ਵਿੱਚ ਇੱਕ ਆਪਸੀ ਭਾਈਚਾਰਕ ਸਾਂਝ ਹੈ। ਇੱਥੇ ਹਰ ਭਾਈਚਾਰੇ ਦਾ ਇੱਕ ਦੂਸਰੇ ਦੇ ਨਾਲ ਬਹੁਤ ਅੱਛਾ ਪ੍ਰੇਮ ਹੈ, ਬਹੁਤ ਅੱਛੇ ਸੰਬੰਧ ਨੇ ਔਰ ਉਹ ਲੋਕ ਸੀ ਜਿਹੜੇ ਕਿ ਧਰਮ ਦੇ ਨਾਮ ਦੇ ਉੱਤੇ ਰਾਜਨੀਤੀ ਕਰਨਾ ਚਾਹੁੰਦੇ। ਤੁਸੀਂ ਦੇਖੋ ਕਿ ਇਸ ਵਾਰ ਕੀ ਹੋਇਆ ਕਿ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਾਏ ਗਏ ਔਰ ਠੀਕ ਹੈ, ਨਾਂ ਨੂੰ ਧਾਰਮਿਕ ਪ੍ਰੋਗਰਾਮ ਸੀ, ਲੇਕਿਨ ਕਿਤੇ ਨਾ ਕਿਤੇ ਉਹ ਇੱਕ ਏਜੰਡਾ ਸੀ ਲੋਕਾਂ ਨੂੰ ਇਹ ਫਰੇਮ ਸੈੱਟ ਕਰਨ ਦਾ ਕਿ ਠੀਕ ਹੈ ਜੀ, ਅਸੀਂ ਧਰਮ ਦੇ ਨਾਮ ਤੇ ਆਏ ਤੇ ਸਾਨੂੰ ਵੋਟ ਜ਼ਰੂਰ ਪਾਓ। ਤਾਂ ਕੁੱਲ ਮਿਲਾ ਕੇ ਜਿਹੜਾ ਧਰਮ ਦਾ ਏਜੰਡਾ ਸੀ ਭਾਜਪਾ ਦਾ, ਭਾਜਪਾ ਦੀ ਗੱਲ ਕਰ ਰਹੇ ਹਾਂ ਫਿਲਹਾਲ ਅਸੀਂ, ਕਿਉਂਕਿ ਭਾਜਪਾ ਨੇ ਇੱਕ ਦੇਖੋ ਸੈਂਟਰਲ ਹਲਕਾ, ਕਿਉਂਕਿ ਬਹੁ ਗਿਣਤੀ ਉੱਥੇ ਹਿੰਦੂ ਲੋਕ ਰਹਿੰਦੇ ਨੇ ਔਰ ਨਾਰਥ ਦੀ ਗੱਲ ਕਰੀਏ ਤਾਂ ਬਹੁ ਗਿਣਤੀ ਦੇ ਵਿੱਚ ਇੱਥੇ ਜਿਹੜੇ ਲੋਕ ਜਿਹੜੇ ਨੇ ਉਹ ਹਿੰਦੂ ਕਮਿਊਨਿਟੀ ਤੋਂ ਨੇ, ਤਾਂ ਉਹਨਾਂ ਨਾਲ ਟਾਰਗੇਟ ਜਿਹੜਾ ਸੀ ਉਹ ਇਲਾਕਾ ਸੀ। ਇਸ ਤੋਂ ਇਲਾਵਾ ਵੈਸਟ ਹਲਕੇ ਦੀ ਗੱਲ ਕੀਤੀ ਜਾਵੇ ਜਾਂ ਈਸਟ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਬਹੁ ਗਿਣਤੀ ਦੇ ਲੋਕ ਸੀ, ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਭਾਜਪਾ ਕਾਮਯਾਬ ਜ਼ਰੂਰ ਹੋਈ। ਮੈਂ ਫਿਰ ਇੱਥੇ ਕਹਿਣਾ ਚਾਹਾਂਗਾ, ਚਾਹੇ ਭਾਜਪਾ ਹਾਰੀ ਹੈ ਲੇਕਿਨ ਭਾਜਪਾ ਆਪਣੇ ਏਜੰਡੇ ਤੇ ਕਾਮਯਾਬ ਰਹੀ। ਲੇਕਿਨ ਪੇਂਡੂ ਏਜੰਡਾ, ਅਗਰ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ 'ਚ ਇਹ ਏਜੰਡਾ ਕਿਸੇ ਪਾਸਿਓਂ ਵੀ ਕਾਮਯਾਬ ਨਹੀਂ ਹੋਇਆ। ਤੁਸੀਂ ਚਾਰ ਵੱਡੇ ਹਲਕੇ ਲਓ ਪਿੰਡਾਂ ਦੇ ਉੱਤੇ, ਔਰ ਸਭ ਤੋਂ ਵੱਡੀ ਗੱਲ ਹੈ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ ਆ ਅਜਨਾਲਾ ਤੋਂ, ਅਜਨਾਲਾ ਹਲਕਾ ਸੀ, ਰਾਜਾ ਸਾਂਸੀ ਹਲਕਾ ਸੀ, ਅਟਾਰੀ ਸੀ ਤੇ ਮਜੀਠਾ ਸੀ। ਇਹ ਹਲਕੇ ਐਸੇ ਸੀ ਜਿੱਥੇ ਵਿੱਚ ਕਿ ਭਾਜਪਾ ਨੇ ਜਿਹਨੂੰ ਕਹਿੰਦੇ ਨਾ ਕਿ ਖੁਆਬੀ ਪੁਲਾਵ ਜਿਹੜੇ ਜ਼ਰੂਰ ਬਣਾ ਲਏ ਸੀ ਕਿ ਸਾਨੂੰ ਇੱਥੋਂ ਵੋਟਾਂ ਪੈ ਜਾਣਗੀਆਂ, ਇੱਥੋਂ ਵੋਟਾਂ ਪੈ ਜਾਣਗੀਆਂ, ਪਰ ਐਂਡ ਆਫ ਦਾ ਡੇ ਉੱਥੇ ਟਾਵਾਂ ਟਾਵਾਂ ਵੋਟ ਭਾਜਪਾ ਨੂੰ ਜ਼ਰੂਰ ਪਈ, ਕਿਉਂਕਿ 52,000 ਵੋਟ ਪਿਛਲੀ ਵਾਰ 2022 ਚ ਪਈ ਸੀ ਤੇ ਇਸ ਵਾਰ ਵੋਟ ਜ਼ਰੂਰ ਵਧੀ ਹੈ।
ਜੀ ਬਿਲਕੁਲ, ਗੱਲ ਕਰਾਂਗੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ, ਕਾਫੀ ਜ਼ਿਆਦਾ ਅਨਿਲ ਜੋਸ਼ੀ ਜੀ ਦੀ ਵੀ ਗੱਲ ਹੋ ਰਹੀ ਸੀਗੀ ਕਿ ਉਹ ਵੀ ਇਸ ਵਾਰ ਜਿੱਤ ਸਕਦੇ ਨੇ, ਬਟ ਜਦੋਂ ਉਹਨਾਂ ਦੀਆਂ ਵੋਟਾਂ ਵੇਖੀਆਂ ਗਈਆਂ ਤੇ ਬਹੁਤ ਘੱਟ ਉਹਨਾਂ ਦੀ ਗਿਣਤੀ 'ਚ ਜਿਹੜੀ VOTING ਹੋਈ, ਤੇ ਇਹਦਾ ਕੀ ਕਾਰਨ ਸਮਝਦੇ ਹੋ ਕਿ ਇਹਦਾ ਕੀ ਕਾਰਨ ਹੋ ਸਕਦਾ?
ਅਨਿਲ ਜੋਸ਼ੀ 4 ਨੰਬਰ ਤੇ ਆਏ ਨੇ। ਅਨਿਲ ਜੋਸ਼ੀ ਦਾਅਵਾ ਕਰ ਰਹੇ ਸੀ ਕਿ ਇਸ ਵਾਰ ਜਿੱਤ ਹਾਸਲ ਕਰਨਗੇ। ਹੁਣ ਅਨਿਲ ਜੋਸ਼ੀ ਹਰਾਂ ਨਾਲ ਕੀ ਹੋਇਆ? ਅਨਿਲ ਜੋਸ਼ੀ ਹਨੀ ਸਾਰੇ ਹਲਕੇ ਹਾਰਦੇ ਪਏ ਨੇ, ਅਨਿਲ ਜੋਸ਼ੀ ਹਨੀ ਇੱਕੋ ਹਲਕਾ ਜਿੱਤਦੇ ਪਏ ਨੇ, ਉਹ ਮਜੀਠਾ ਜਿੱਤ ਰਹੇ ਨੇ, ਪਰ ਉਹਨਾਂ ਦੀ ਸ਼ਹਿਰ 'ਚ ਹੀ ਹਾਰ ਇੰਨੀ ਹੋ ਚੁੱਕੀ ਸੀ ਕਿ ਉਹਨਾਂ ਨੂੰ ਮਜੀਠੇ ਹਲਕੇ ਦੀ ਅਗਰ ਵੋਟ ਪਈ ਹੈ, ਅਗਰ ਇਹਦੇ ਨਾਲੋਂ ਡਬਲ ਵੋਟ ਤੋਂ ਵੀ ਅਗਰ ਉਹ ਮਜੀਠਾ ਹਲਕਾ ਜਿੱਤ ਜਾਂਦੇ ਤਾਂ ਉਹਦੀ ਕੋਈ ਲੋੜ ਨਹੀਂ ਸੀ ਪੈਣੀ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਨੰਬਰ ਦਾ ਜਿਹੜਾ ਉਮੀਦਵਾਰ ਹੈ, ਉਹਦੇ ਨਾਲ ਹਾਰ ਦਾ ਜਿਹੜਾ ਰੇਟ ਹੈ, ਉਹ ਤਕਰੀਬਨ 90,000 ਤੋਂ 1 ਲੱਖ ਵੋਟ ਦਾ ਹਾਰ ਦਾ ਰੇਟ ਹੈ, 1,66,000 ਵੋਟ। ਔਰ ਉਹ ਲੈ ਕੇ ਚੱਲੇ ਸੀ, ਪਿਛਲੀ ਵਾਰ ਸਾਨੂੰ 2.5 ਲੱਖ ਵੋਟ ਪਈ ਹੈ, ਸਾਨੂੰ ਐਤਕੀ ਵੱਧ ਵੋਟ ਪੈ ਜਾਏਗੀ, ਆਪਾਂ ਜਿੱਤਾਂਗੇ। ਮਤਲਬ ਅਕਾਲੀ ਦਲ ਨੇ ਜਿਹੜਾ ਆਪਣਾ ਵਿਨਿੰਗ ਦਾ ਜਿਹੜਾ ਫਾਰਮੈਟ ਬਣਾਇਆ ਸੀ, ਉਹ ਸਿਰਫ ਇਹ ਬਣਾਇਆ ਸੀ ਕਿ ਇੰਨੀ ਵੋਟ ਸਾਨੂੰ ਪਹਿਲੇ ਪੈ ਗਈ ਹੈ, ਐਤਕੀ ਵੋਟ ਅਸੀਂ ਇੰਨੀ ਬਣਾ ਲਾਂਗੇ ਤੇ ਅਸੀਂ ਜਿੱਤ ਜਾਂਗੇ। ਮਤਲਬ ਇਹਨਾਂ ਨੇ ਇੱਕ ਫਿਕਸ ਰੱਖਿਆ ਹੋਇਆ ਸੀ ਕਿ ਸ਼ਾਇਦ ਵੋਟਰ ਐਸਾ ਹੈ ਕਿ ਵੋਟਰ ਜਿੰਨੇ ਵੋਟ ਸਾਨੂੰ ਪਾਤੀ, ਉਹ ਸਾਰੀ ਉਮਰ ਵੋਟ ਪਾਏਗਾ। ਲੇਕਿਨ ਨਹੀਂ, ਵੋਟਰ ਬਹੁਤ ਜਾਗਰੂਕ ਹੋ ਚੁੱਕਾ, ਵੋਟਰ ਬਹੁਤ ਸਿਆਣਾ ਹੋ ਚੁੱਕਾ, ਵੋਟਰ ਦੇਖਦਾ ਕਿ ਮੈਂ ਕਿਹਨੂੰ ਵੋਟ ਪਾਣੀ ਹੈ। ਔਰ ਇਸ ਕਰਕੇ ਜਿਹੜਾ ਹੈ ਅਨਿਲ ਜੋਸ਼ੀ, ਜੋ ਕਿ ਆਪਣੇ ਆਪ ਨੂੰ ਬਹੁਤ ਤੇਜ਼ ਤਰਾਰ ਨੇਤਾ ਮੰਨ ਰਹੇ ਸੀ, ਕਹਿ ਰਹੇ ਸੀ ਕਿ ਮੈਂ ਬਹੁਤ ਸਾਰੀਆਂ ਗੱਲਾਂ ਕਰ ਰਿਹਾ, ਔਰ ਗੰਦੇ ਨਾਲੇ ਦੀ ਵੀ ਗੱਲਾਂ ਹੋਈਆਂ, ਉਹਨਾਂ ਨੇ ਕਿਹਾ ਜੀ ਮੈਂ ਵੀ ਆਪਣੇ ਆਪ 'ਚ ਕੀਤਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਅਨਿਲ ਜੋਸ਼ੀ ਨੂੰ ਹਾਰ ਦਾ ਕਾਰਨ ਇੱਕ ਤਾਂ ਉਹ ਆਪਣੇ ਮੂੰਹੋਂ ਕਹਿੰਦੇ ਰਹੇ ਕਿ ਮੈਂ ਜੀ ਤੁਸੀਂ ਸਾਈਨ ਨਾ ਦੇਖੋ, ਬੰਦੇ ਨੂੰ ਦੇਖੋ। ਉਹ ਕਿਤੇ ਨਾ ਕਿਤੇ ਆਪਣੀ ਪਾਰਟੀ ਨੂੰ ਹੀ ਜਿਹੜਾ ਹੈ ਉਹ ਕਟਘਰੇ 'ਚ ਖੜਾ ਕਰਦੇ ਰਹੇ।
ਜੀ ਬਿਲਕੁਲ, ਬਦਲਾਵ ਵੇਖੇ ਜਾਣਗੇ ਹੁਣ, ਜਿੱਦਾਂ ਕਿ ਔਜਲਾ ਸਾਹਿਬ ਆ ਗਏ ਨੇ ਹੁਣ ਅੰਮ੍ਰਿਤਸਰ ਵਿੱਚ, ਉਹਨਾਂ ਨੇ ਜਿਹੜੀ ਜਿੱਤ ਹਾਸਿਲ ਕੀਤੀ ਹੈ। ਤੁਹਾਨੂੰ ਕੀ ਲੱਗਦਾ ਕਿ ਮਤਲਬ ਕਿੰਨੇ ਕੁ ਬਦਲਾਵ ਜਿਹੜੇ, ਲੋਕਾਂ ਦੀ ਕੀ ਉਮੀਦਾਂ ਨੇ ਇਸ ਵਾਰ ਔਜਲਾ ਸਾਹਿਬ ਤੋਂ?
ਦੇਖੋ ਸੋਨੀਆ, ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਦੇਖੋ, ਇੰਡੀਅਨ ਪੋਲਿਟਿਕਸ ਦਾ ਇੱਕ ਸਿਸਟਮ ਹੈ ਕਿ ਇੰਡੀਅਨ ਪੋਲਿਟਿਕਸ ਦੇ ਵਿੱਚ ਹਮੇਸ਼ਾ ਉਹ ਜਿੱਤਦਾ ਰਿਹਾ ਜਿਹਦਾ ਵਿਰੋਧ ਘੱਟ ਹੁੰਦਾ। ਗੁਰਜੀਤ ਔਜਲਾ ਉਹਦੀ ਇੱਕ ਪਰਫੈਕਟ ਐਗਜ਼ਾਮਪਲ ਨੇ। ਗੁਰਜੀਤ ਔਜਲਾ ਨੇ ਹਰਾਇਆ ਕਿਹਨੂੰ ਕਿਹਨੂੰ? ਸਭ ਤੋਂ ਪਹਿਲੀ ਗੱਲ ਤੇ ਗੁਰਜੀਤ ਔਜਲਾ ਉਦੋਂ ਗੇਮ ਚ ਆਉਂਦੇ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣੀ ਕੁਰਸੀ ਛੱਡਦੇ ਨੇ। ਕੁਰਸੀ ਛੱਡ ਕੇ ਸਭ ਤੋਂ ਪਹਿਲੇ ਉਹਨਾਂ ਨੇ ਰਜਿੰਦਰ ਮੋਹਨ ਸਿੰਘ ਛੀਨਾ ਲੋਕਲ ਕੈਂਡੀਡੇਟ ਹਰਾਇਆ। ਉਸ ਤੋਂ ਬਾਅਦ ਪਾਰਟੀ ਨੇ ਵੱਡਾ ਉਮੀਦਵਾਰ ਹਰਦੀਪ ਪੁਰੀ ਲਿਆਂਦਾ। ਹਰਦੀਪ ਪੁਰੀ ਨੂੰ ਵੀ ਉਹ ਤਕਰੀਬਨ 1 ਲੱਖ ਵੋਟ ਤੋਂ ਹਰਾਉਣ 'ਚ ਕਾਮਯਾਬ ਹੋਏ। ਉਸ ਤੋਂ ਬਾਅਦ ਪਾਰਟੀ ਨੇ ਕਿਹਾ ਨਹੀਂ, ਅਸੀਂ ਨਹੀਂ, ਕਿਉਂਕਿ BJP ਵੱਡਾ ਨਾਮ ਹੈ, BJP ਨੇ ਕਿਹਾ ਵੱਡਾ ਚਿਹਰਾ ਲਿਆਵਾਂਗੇ। ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਤੋਂ ਸਮੁੰਦਰੀ ਪਰਿਵਾਰ ਤੋਂ ਸੀ, ਤਾਂ ਉਹਨਾਂ ਨੂੰ ਲਿਆਂਦਾ ਗਿਆ। ਤਿੰਨ ਵੱਡੇ ਜਿਹੜੇ ਚਿਹਰੇ ਜਿਹੜੇ ਨੇ ਉਹ ਗੁਰਜੀਤ ਔਜਲਾ ਦੇ ਅੱਗੇ ਲਿਆਂਦੇ ਗਏ ਔਰ ਗੁਰਜੀਤ ਔਜਲਾ ਤਿੰਨਾਂ ਨੂੰ ਹਰਾਉਣ 'ਚ ਕਾਮਯਾਬ ਹੋਏ। ਹੁਣ ਗੁਰਜੀਤ ਔਜਲਾ ਦੀ ਰਾਜਨੀਤੀ ਕੀ ਹੈ? ਗੁਰਜੀਤ ਔਜਲਾ ਹਰ ਵਰਗ 'ਚ ਸੈੱਟ ਬੈਠਦੇ ਨੇ। ਗੁਰਜੀਤ ਔਜਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹ ਉਹਨਾਂ ਤੇ ਕੋਈ ਇਸ ਤਰ੍ਹਾਂ ਦਾ ਟੈਗ ਨਹੀਂ ਹੈ ਕਿ ਉਹ ਪਾਰਟਿਕੂਲਰ ਇੱਕ ਕਲਾਸ ਦੇ ਨਾਲ ਤਾਲੁਕ ਰੱਖਦੇ ਨੇ, ਚਾਹੇ ਉਹ ਰਾਜਨੀਤੀ ਦਾ ਹਿੱਸਾ। ਅਸੀਂ ਇਹ ਨਹੀਂ ਕਹਿ ਰਹੇ ਕਿ ਉਹ ਜ਼ਰੂਰੀ ਵਾਕਈ, ਕਿਉਂਕਿ ਰਾਜਨੀਤੀ ਦੇ ਵਿੱਚ ਦਿਖਾਣਾ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਗੁਰਜੀਤ ਔਜਲਾ ਜਿਹੜੇ ਨੇ ਉਹ ਸ਼ੁਰੂ ਤੋਂ ਲਿਬਰਲ ਜੇ ਮੰਨੇ ਜਾਂਦੇ ਕਿ ਉਹ ਹਰ ਜਗ੍ਹਾ ਤੇ ਫਿੱਟ ਹੋ ਜਾਂਦੇ, ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਕਿ ਮਰੂਤੀ ਦੀ ਗੱਡੀ ਹਰ ਜਗ੍ਹਾ ਤੇ ਫਿੱਟ ਐਂਡ ਫਾਈਨ ਹੋ ਜਾਂਦੀ ਹੈ। ਸੋ ਗੁਰਜੀਤ ਔਜਲਾ ਉਸ ਤਰ੍ਹਾਂ ਦਾ ਇੱਕ ਕੈਂਡੀਡੇਟ ਸੀਗਾ ਜਿਹੜਾ ਕਿ ਹਰ ਧਰਮ 'ਚ ਸੈੱਟ ਸੀ, ਹਰ ਵਰਗ 'ਚ ਸੈੱਟ ਸੀ ਔਰ ਗਾਹੇ ਬਗਾਹੇ ਉਹ ਲੋਕਾਂ ਦੀ ਗੱਲ ਜਿਹੜੀ ਹੈ ਉਹ ਲੋਕ ਸਭਾ 'ਚ ਚੁੱਕਦੇ ਰਹੇ ਨੇ। ਅਗਰ ਐਕਸਪ੍ਰੈਸ ਹਾਈਵੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਅਗਰ ਉਸ ਆਵਾਜ਼ ਨੂੰ ਚੁੱਕਿਆ ਤਾਂ ਉਹਨਾਂ ਦੀ ਪ੍ਰੈਜੈਂਟੇਸ਼ਨ ਬਹੁਤ ਅੱਛੀ ਰਹੀ ਗੁਰਜੀਤ ਔਜਲਾ ਦੀ। ਤੀਸਰੀ ਗੱਲ ਜਿਹੜੀ ਗੁਰਜੀਤ ਔਜਲਾ ਦੇ ਨਾਲ ਮਿਲਦੀ ਕਿ ਗੁਰਜੀਤ ਔਜਲਾ ਦਾ ਦਫ਼ਤਰ ਜਿਹੜਾ ਹੈ ਉਹ 24 ਘੰਟੇ ਵਰਕ ਕਰਦਾ ਰਿਹਾ। ਗੁਰਜੀਤ ਔਜਲਾ ਅਗਰ ਸ਼ਹਿਰ 'ਚ ਨਹੀਂ ਸੀ ਹੁੰਦੇ ਤਾਂ ਉਹਨਾਂ ਦੇ ਭਰਾ ਉੱਥੇ ਬੈਠਦੇ ਸੀ, ਉਹਨਾਂ ਦੀ ਜਿਹੜੀ ਉਹਦੇ ਜਿਹੜੀ ਹੋਰ ਫੈਮਿਲੀ ਮੈਂਬਰ ਸੀ, ਜਗੀਰ ਕੌਰ ਜਿਹੜੇ ਉਹਨਾਂ ਦੇ ਜਿਹੜਾ ਸੱਸ ਜਿਹੜੀ ਆ ਉਹਨਾਂ ਦੀ, ਉਹ ਬੈਠਦੇ ਰਹੇ। ਇਸ ਤੋਂ ਇਲਾਵਾ ਉਹਨਾਂ ਦੇ ਅਗਰ ਬੇਟੇ ਦੀ ਗੱਲ ਕੀਤੀ ਜਾਵੇ, ਬੇਟਾ ਵੀ ਮਿਲਦਾ ਰਿਹਾ। ਤਾਂ ਕੁੱਲ ਮਿਲਾ ਕੇ ਗੁਰਜੀਤ ਔਜਲਾ ਇੱਕ ਐਸਾ ਕੈਂਡੀਡੇਟ ਸੀ ਜਿਹੜਾ ਸਿੰਪਲ ਕੈਂਡੀਡੇਟ ਸੀ, ਜਿਹਦਾ ਵਿਰੋਧ ਨਹੀਂ ਸੀ।
ਜੀ ਬਿਲਕੁਲ, ਕਹਿ ਸਕਦੇ ਹਾਂ ਆਪਾਂ ਕਿ ਉਹਨਾਂ ਵੱਲੋਂ ਜਿਹੜਾ ਵਾ ਲੋਕਾਂ ਲਈ ਜਿਹੜਾ ਕੰਮ ਕੀਤਾ ਗਿਆ ਤਾਂ ਹੀ ਕਰਕੇ ਉਹਨਾਂ ਨੂੰ ਚੁਣਿਆ ਗਿਆ।
ਬਿਲਕੁਲ, ਕੰਮ ਕੀਤਾ ਗਿਆ ਉਹ ਅਲੱਗ ਚੀਜ਼ ਹੈ, ਲੇਕਿਨ ਇੱਕ ਹੁੰਦਾ ਕਿ ਪਾਰਟਿਕੂਲਰ ਇੱਕ ਪਾਰਟੀ ਦਾ। ਹੁਣ ਦੇਖੋ BJP ਹੈ, ਜਿਸ ਤਰ੍ਹਾਂ BJP ਇੱਕ ਰਾਮ ਮੰਦਰ ਤੱਕ ਫਾਰਮੈਟ ਰਹਿ ਗਿਆ ਕਿ ਇੱਕ ਰਾਮ ਮੰਦਰ ਲਾ ਕੇ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਇਸ ਤਰ੍ਹਾਂ ਦੇ ਬੋਰਡ ਲੱਗੇ, ਉਹ ਇੱਕ ਪਾਰਟਿਕੂਲਰ ਤੱਕ ਸੀਮਿਤ ਹੋ ਗਏ। ਅਨਿਲ ਜੋਸ਼ੀ ਜਿਹੜੇ ਨੇ ਉਹ ਰਹੇ ਇਸ ਕਰਕੇ ਕਿ ਆਪਾਂ ਚਲੋ ਜੀ ਕੁਝ ਕਰਾਂਗੇ, ਲੇਕਿਨ ਉਸ ਤੋਂ ਬਾਅਦ ਅਨਿਲ ਜੋਸ਼ੀ ਵੀ ਗੇਮ ਤੋਂ ਬਾਹਰ ਹੋ ਜਾਂਦੇ। ਕੁਲਦੀਪ ਧਾਲੀਵਾਲ, ਸਭ ਤੋਂ ਵੱਡੀ ਹਾਰ ਅਗਰ ਤਿੰਨਾਂ ਕੈਂਡੀਡੇਟ 'ਚ ਹੈ ਤਾਂ ਕੁਲਦੀਪ ਸਿੰਘ ਧਾਲੀਵਾਲ ਦੀ ਹੈ, ਕਿਉਂਕਿ ਤੁਸੀਂ ਲੋਕ ਸ਼ਹਿਰਾਂ 'ਚ ਆਪਣਾ ਅਕਸ ਨਹੀਂ ਬਣਾ ਸਕੇ। ਸ਼ਹਿਰ ਦੇ ਲੋਕ ਬਹੁਤ ਘੱਟ ਲੋਕ ਹੁੰਦੇ ਨੇ, ਲੇਕਿਨ ਸ਼ਹਿਰ ਦੇ ਲੋਕ ਕਿਉਂ ਅੜੇ? ਕੂੜੇ ਤੋਂ, ਸੀਵਰੇਜ ਤੋਂ, ਜਿਹੜਾ ਕਿ ਚੁੱਕਿਆ ਨਹੀਂ ਗਿਆ। ਮੈਂ ਫਿਰ MLA ਦੇ ਨਾਲ ਆਂਗਾ, ਸੈਂਟਰਲ ਕਨਸਟੀਟੈਂਸੀ ਸਭ ਤੋਂ ਮਾਰ, ਬੁਰੀ ਤਰ੍ਹਾਂ ਮਾਰ ਉੱਥੇ ਵੱਜੀ, ਉੱਥੇ ਉਹ ਹਾਰੇ। ਇੱਥੋਂ ਤੱਕ ਕਿ ਜਿਹੜਾ ਈਸਟ ਹਲਕਾ ਸੀ, ਜਿੱਥੇ ਕਿ ਦੋ ਵੱਡੇ ਦਿੱਗਜਾਂ ਨੂੰ ਹਰਾਉਣ ਦੇ ਵਿੱਚ ਜੀਵਨ ਜੋਤ ਕੌਰ ਕਾਮਯਾਬ ਹੋਈ, ਬਿਕਰਮ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ, ਲੇਕਿਨ ਉਸ ਹਲਕੇ ਦੇ ਅੱਜ ਹਾਲਾਤ ਦੇਖੋ ਕੀ ਨੇ, ਪਾਣੀ ਦੀ ਸਪਲਾਈ ਉੱਥੇ ਨਹੀਂ ਹੈ। ਤਾਂ ਕੁੱਲ ਮਿਲਾ ਕੇ ਜਿਹੜੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਨਾ ਸੋਨੀਆ, ਪੰਜਾਬ ਦੇ ਵਿੱਚ ਹਮੇਸ਼ਾ ਜਦੋਂ VOTING ਹੋਈ ਨਾ, ਉਹ ਨੈਸ਼ਨਲ ਲੈਵਲ ਤੇ ਨਹੀਂ ਹੋਈ, ਹਮੇਸ਼ਾ ਮੁੱਦਿਆਂ ਦੇ ਉੱਤੇ ਹੁੰਦੀ ਹੈ। ਮੁੱਦਾ ਕੀ ਹੈ? ਹੁਣ ਅਸੀਂ ਅੰਮ੍ਰਿਤਪਾਲ ਉਹਨਾਂ ਦੀ ਗੱਲ ਕਰਨੇ ਹਾਂ, ਅੰਮ੍ਰਿਤਪਾਲ ਨੇ ਬਹੁਤ ਵਧੀਆ ਮੁੱਦੇ ਤੇ ਦੇਖਿਆ ਜੀ, ਡਰੱਗਸ ਦਾ ਮੁੱਦਾ ਉਹਨੇ ਨਾਰਮਲ ਮੁੱਦਾ ਰੱਖਿਆ। ਇਸ ਤਰ੍ਹਾਂ ਅੰਮ੍ਰਿਤਸਰ ਦਾ ਵੀ ਮੁੱਦੇ ਸੀ, ਅੰਮ੍ਰਿਤਸਰ ਦੇ ਲੋਕ ਬਹੁਤ ਦੁਖੀ ਹੋ ਗਏ ਸੀ। ਜਿੱਦਾਂ ਉਹਨਾਂ ਕੂੜੇ ਦੀ ਸਮੱਸਿਆ ਕਰੋ, ਕੂੜਾ ਬਹੁਤ ਹੈ, ਸੀਵਰੇਜ ਬਹੁਤ ਜਾਮ ਹੈ, ਹੁਣ ਕਿੱਥੇ ਜਾਏਗਾ ਬੰਦਾ? ਉਹਨੂੰ ਖੁਲ੍ਹਾਉਣ ਵਾਸਤੇ ਅਗਰ ਤੁਹਾਡੇ ਘਰ ਦਾ ਸੀਵਰੇਜ ਜਾਮ ਹੋ ਜਾਵੇ, ਅਸੀਂ 21ਵੀਂ ਸਦੀ ਦੀ ਗੱਲ ਕਰ ਰਹੇ ਹਾਂ, ਲੇਕਿਨ ਅਗਰ ਤੁਹਾਡਾ ਸੀਵਰੇਜ ਜਾਮ ਹੁੰਦਾ, ਉਹਨੂੰ ਖੁਲ੍ਹਾਉਣਾ ਇੱਕ ਬਹੁਤ ਵੱਡਾ ਕੰਮ ਹੈ। ਇਹ ਕੋਈ ਕੰਮ ਹੀ ਨਹੀਂ ਹੈ, ਮਤਲਬ ਇਹ ਆਪਣੇ ਆਪ 'ਚ ਕੋਈ ਕੰਮ ਨਹੀਂ, ਲੇਕਿਨ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਹੈ। ਉਹਨੂੰ ਖਤਮ ਕਰਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਬਿਲਕੁਲ ਫਲੌਪ ਸ਼ੋ ਰਹੀ, ਜਿਸ ਕਰਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ। ਔਰ ਕੁਲਦੀਪ ਸਿੰਘ ਧਾਲੀਵਾਲ ਆਪਣੀ ਆਕੜ ਕਰਕੇ, ਆਪਣੀ ਬੋਲੀ ਕਰਕੇ ਇਸ ਵਾਰ ਮਾਰ ਖਾਧੀ ਨੇ। ਔਰ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦਾ ਸਮਾਂ ਹੋਰ ਔਖਾ ਹੋਏਗਾ, ਕਿਉਂਕਿ ਨਾ ਤੇ ਉਹਨਾਂ ਦੇ ਕੋਲ ਇੱਥੇ ਜਿਹੜੀ ਹੈ ਮੇਅਰ ਹੈ ਉਹਨਾਂ ਦਾ, ਨਾ ਹੀ ਉਹਨਾਂ ਦੇ ਕਾਉਂਸਲਰ ਨੇ, ਤਾਂ ਆਮ ਆਦਮੀ ਪਾਰਟੀ ਕਿਵੇਂ ਜਾਏਗੀ? ਕਿਉਂਕਿ ਅੱਜ ਦੀ ਵੀ ਗੱਲ ਕਰੀਏ ਤਾਂ ਸਿਰਫ ਇੱਕ ਅਜਨਾਲਾ ਹਲਕਾ ਜਿੱਤਿਆ, ਬਾਕੀ ਸਾਰੇ ਹਾਰ ਰਹੇ ਨੇ। ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦਾ ਟਾਈਮ ਔਖਾ। ਲੇਕਿਨ ਗੁਰਜੀਤ ਔਜਲਾ, ਮੈਂ ਫਿਰ ਲਾਸਟ ਨੂੰ ਕੰਕਲੂਡ ਕਰਨਾ ਚਾਹਾਂਗਾ, ਗੁਰਜੀਤ ਔਜਲਾ ਆਪਣੇ ਇੱਕ ਚੰਗੇ ਔਰ ਇੱਕ ਆਮ ਸ਼ਖਸ ਹੋਣ ਦਾ ਜਿਹੜਾ ਇੱਕ ਸੁਨੇਹਾ ਸੀ ਉਹ ਉਹਨਾਂ ਨੇ ਦਿੱਤਾ, ਉਹਦੇ 'ਚੋਂ ਕਾਮਯਾਬ ਰਹੇ, ਲੋਕਾਂ ਦਾ ਦਿਲ ਜਿੱਤਣ 'ਚ ਕਾਮਯਾਬ ਰਹੇ। ਇਸ ਕਰਕੇ ਨਾਲੇ ਉਹਨਾਂ ਦਾ ਟਾਈਟਲ ਬੜਾ ਪਿਆਰਾ ਸੀ, ਦਿਲ ਦੀ ਸੁਣੋ ਔਜਲਾ ਚੁਣੋ। ਸੋ ਦਿਲ ਦੀ ਸੁਣੋ ਔਜਲਾ ਚੁਣੋ, ਉਸ ਤਰ੍ਹਾਂ ਦੇ ਟਾਈਟਲ ਦਿੱਤੇ, ਕੈਂਪੇਨ ਚੰਗੀ ਕੀਤੀ, ਜਗ੍ਹਾ ਜਗ੍ਹਾ ਤੇ ਪਹੁੰਚੇ, ਲੋਕਾਂ ਨਾਲ ਗੱਲਬਾਤ ਕੀਤੀ। ਸੋ ਕੁੱਲ ਮਿਲਾ ਕੇ ਗੁਰਜੀਤ ਔਜਲਾ ਨਹੀਂ ਜਿੱਤੇ, ਆਮ ਆਦਮੀ ਪਾਰਟੀ ਤੇ ਭਾਜਪਾ ਹਾਰੀ ਹੈ। ਗੁਰਜੀਤ ਔਜਲਾ ਨਹੀਂ ਜਿੱਤੇ, ਲੇਕਿਨ ਉਹ ਦੋਨਾਂ ਦੀ ਹਾਰ ਜਿਹੜੀ ਹੈ, ਉਹ ਦੋਵਾਂ ਦੀ ਹਾਰ ਦੀ ਜਿਹੜੀ ਲੱਸੀ ਹੈ, ਉਹ ਇੱਕ ਫਰੂਟ ਦੇ ਤੌਰ ਤੇ ਬਣ ਕੇ ਆਈ ਤੇ ਗੁਰਜੀਤ ਔਜਲਾ ਜਿੱਤ ਕੇ ਬਾਹਰ ਨਿਕਲੇ ਨੇ।
ਜੀ ਬਿਲਕੁਲ, ਕਾਫੀ ਦਿਲਚਸਪੀ ਸੀਗੀ ਹਰ ਇੱਕ ਅੰਮ੍ਰਿਤਸਰ ਵਾਸੀ ਨੂੰ ਕਿ ਇਸ ਵਾਰ ਕੌਣ ਕੈਂਡੀਡੇਟ ਜਿਹੜਾ ਜਿੱਤੇਗਾ। ਇਸੇ ਨਾਲ ਹੀ ਜਿਹੜੀ ਗੁਰਜੀਤ ਸਿੰਘ ਔਜਲਾ ਦੀ ਜਿੱਤ ਹੁੰਦੀ ਹੈ ਤੇ ਜਿੱਦਾਂ ਸਰ ਨੇ ਕਿਹਾ ਕਿ ਇਹ ਜਿਹੜੀ ਹੈ ਸਭ ਤੋਂ ਵੱਡੀ ਹਾਰ ਭਾਜਪਾ ਲਈ ਅਤੇ ਜਿਹੜੀ ਆਮ ਆਦਮੀ ਪਾਰਟੀ ਲਈ ਹੈ, ਇਹ ਜਿਹੜੀ ਜਿੱਤ ਜਿਹੜੀ ਹੈ ਉਹਨਾਂ ਲਈ ਹੈ ਇਹ ਖਾਸ ਕਰਕੇ ਕਿਉਂਕਿ ਉਹਨਾਂ ਦੇ ਆਮ ਜਨਤਾ ਦੀ ਜਿਹੜੀ ਆਵਾਜ਼ ਨੂੰ ਜਿਹੜਾ ਚੱਕਿਆ ਗਿਆ, ਆਮ ਜਨਤਾ ਦੇ ਮੁੱਦਿਆਂ ਨੂੰ ਚੱਕਿਆ ਗਿਆ, ਤਾਂ ਹੀ ਜਿਹੜੀ ਇਹ ਜਿੱਤ ਹੋਈ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, ਅੰਮ੍ਰਿਤਸਰ।